ਚਲੋ।
ਇੱਥੇ ਹਰੀਅਲ ਬੈਠੇ ਹੁੰਦੇ ਆ ਆਮ ਤੌਰ ਤੇ। ਹਰੀਅਲ ਵੇਖਿਆ ਤੁਸੀਂ ਪੁੱਤ ਕਦੇ? ਹੈ, ਤੁਹਾਨੂੰ ਪਤਾ ਹਰੀਅਲ ਕੀ ਹੁੰਦਾ? ਪਤਾ ਨਹੀਂ ਹੈਗਾ ਤੁਹਾਨੂੰ? ਪਤਾ ਭਾਈ ਸਾਹਿਬ? ਹਰੀਅਲ ਹੀ ਨਹੀਂ ਸੁਣਿਆ ਕਦੇ?
ਮੈਨੂੰ ਪਤਾ ਜੀ, ਮੇਰੇ ਉੱਥੇ ਬਹੁਤ ਆਉਂਦੇ ਨੇ। ਜਿਹੜਾ ਫੈਕਸ ਹੁੰਦਾ ਨਾ, ਇਹਦੇ ਛੋਟੇ ਛੋਟੇ ਫਰੂਟ ਲੱਗਦੇ ਨੇ।
ਠੀਕ ਹੈ।
ਉਹ ਫੈਕਸ ਦੇ ਮੇਰੇ ਵੱਡੇ ਪੇੜ ਹੋ ਗਏ, ਉਹ ਉਹਨਾਂ ਦੇ ਉੱਤੇ ਆਉਂਦੇ ਨੇ, ਉਹਨਾਂ ਨੂੰ ਖਾਣ ਵਾਸਤੇ ਆਉਂਦੇ ਨੇ।
ਹੂੰ।
ਉਹ ਛੋਟੇ ਛੋਟੇ ਹੁੰਦੇ ਨੇ, ਜਿਵੇਂ ਬਰੋਟੇ ਦੇ ਉਹ ਲੱਗੇ ਹੁੰਦੇ ਨੇ, ਬਰੋਟਿਆਂ ਦੇ ਬਹੁਤ ਆਉਂਦੇ ਨੇ ਉਹਨਾਂ ਨੂੰ ਖਾਣ ਵਾਸਤੇ, ਜਿਹੜੇ ਬਾਟੇ ਜਿਹੇ ਲੱਗੇ ਹੁੰਦੇ ਨੇ।
ਓਕੇ।
ਬਿਲਕੁਲ ਕਬੂਤਰ ਵਰਗਾ ਹੁੰਦਾ, ਪਰ ਕਲਰ ਗ੍ਰੀਨ ਹੁੰਦਾ ਉਹਦਾ।
ਜਿਹੜਾ ਹਰੀਅਲ ਆ ਨਾ ਜੀ, ਉਹ ਕਦੇ ਵੀ ਧਰਤੀ ਤੇ ਨਹੀਂ ਉਤਰਦਾ। ਉਹ ਦਰਖਤ ਹੀ ਰਹਿੰਦਾ, ਖਾਸ ਕਰ ਜਿਵੇਂ ਬੋਹੜ, ਪਿੱਪਲ, ਲਸੂੜਾ, ਬੇਰੀ, ਇਹਨਾਂ ਚੀਜ਼ਾਂ।
ਨਹੀਂ ਖਿੱਚਦੇ ਲੈ।
ਜਾ ਕੇ ਗੱਬੇ ਖੜ ਜਾ, ਖੜ ਜਾ।
ਹੋ ਗਈ, ਚਲੋ ਆ ਜਾ ਫਟਾਫਟ ਇੱਧਰ। ਆ ਜਾ, ਨਹੀਂ ਬਣਾਉਣੀ ਆ। ਆ ਗਏ ਅਸੀਂ।
ਹੁਣ ਤਾਂ ਜਮਾ ਹੀ ਨਹੀਂ।
ਹਾਂਜੀ।
ਤੰਦੂਰ ਲੱਭੇ ਨੇ।
ਤੰਦੂਰ, ਤੰਦੂਰ।
ਇਸ ਕਲਰ ਦਾ ਨਾ ਬੇਸ ਲੱਗਿਆ।
ਆਜੋ ਆਜੋ, ਆ ਸਨਸੈਟ ਹੋ ਜਾਣਾ।
ਇਸ ਕਲਰ ਦਾ ਸੂਟ ਸਵਾਉਣਾ।
ਜਿਹੜਾ ਸਨਸੈਟ ਆਪਾਂ ਉੱਥੇ ਕਰ ਲਿਆ ਨਾ ਜੀ, ਇੱਥੇ ਹੋਣਾ ਚਾਹੀਦਾ ਸੀ।
ਜੀ ਜੀ ਬਿਲਕੁਲ।
ਹੈਂ,
ਜਿਹੜਾ ਬਜ਼ੁਰਗ ਆ ਉਹ ਕਹਿੰਦੇ ਉਹਨੂੰ ਜਿਹੜਾ ਯੰਗ ਜਵਾਨ ਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। Very good.
ਇਹ ਨੰਗੇ ਪੈਰ ਹੋ ਜਾ ਪ੍ਰਬਲ, ਚੱਪਲਾਂ ਖੋਲ ਦੇ, ਚੱਪਲਾਂ ਤੈਨੂੰ ਤਿਲਕਦੀਆਂ ਨੇ, ਖੋਲ ਦੇ ਚੱਪਲਾਂ।
ਉਧਰ ਦੀ ਆ ਜਾਓ, ਉਹ ਰੈਂਪ ਬਣਿਆ ਹੋਇਆ ਵਧੀਆ।
ਡਰ ਤਾਂ ਮੈਨੂੰ ਵੀ ਲੱਗਦਾ।
ਜੇ ਜ਼ਿਆਦਾ ਲੱਗਦਾ ਪਰ ਨਹੀਂ ਤਾਂ ਉਧਰ ਦੀ ਆ ਜਾ।
ਪਨੀ ਤੂੰ ਮੈਂ ਤੇਰੇ ਪੈਰ ਸਲਿੱਪ ਕਰਨਗੇ।
ਉਧਰ ਦੀ ਆ ਜਾਓ।
ਆਹ ਪੌੜੀਆਂ ਬਣੀਆਂ ਹੋਈਆਂ ਪੁੱਤ, ਇੱਧਰ ਦੀ ਆ। ਆ ਵੇਖ,
ਆਹ ਬੇਟੇ ਇੱਧਰ ਪੌੜੀ ਸੀ।
ਆਹ ਸੀ।
ਉਹ ਤਾਂ ਉਧਰ ਦੀ ਪੌੜੀ ਵਾਲੀ ਸਾਈਡ ਤੋਂ ਆਉਣਾ ਸੀ ਤੂੰ।
ਮੈਂ ਤਾਂ ਆ ਗਈ।
ਉਹ ਨਹੀਂ, ਕੁਛ ਨਹੀਂ ਹੁੰਦਾ, ਚਲੇ ਜਾਣਾ।
ਲੈ ਸ਼ਾਬਾਸ਼।
ਚਲੋ
ਆਹ ਦੇ ਪੌੜੀਆਂ ਉਹ ਹੱਦ ਹੋ ਗਈ।
ਅੱਛਾ, ਕੋਈ ਨਹੀਂ ਬਣਾ।
ਨਾ ਕੁਛ ਕਾਸੇ ਦੀ ਨੀ ਲੋੜ, ਐਵੇਂ ਤੁਸੀਂ ਕਰੀ ਜਾਂਦੇ ਹੋ। ਉੱਥੇ ਕਿ ਪੱਤੇ ਨੇ।
ਉਹ ਪੈਰ ਹਾਂ ਮਿੱਟੀ ਜਿਹੀ ਸੀ ਨਾ।
ਉਹ ਉਹਦਾ ਸ਼ੂਜ਼ ਨਾ ਤਿਲਕ ਬੇਰ ਨੇ ਨਾ, ਬੇਰ ਤੋਂ ਪੈਰ ਉਹ ਹੁੰਦਾ।
ਬੇ
ਹੂੰ
ਮੈਨੂੰ ਦਿਖਿਆ ਵੀ ਨਹੀਂ ਕਿ ਪੌੜੀਆਂ।
ਫਿਰ ਤੂੰ ਸਭ ਤੋਂ ਯੰਗ ਜਵਾਨ, ਯੰਗ ਜਵਾਨ ਆ ਫਿਰ ਤੂੰ ਪੁੱਤ।
ਚੱਪਲਾਂ ਦੇ ਦੇ ਇਹਨੂੰ ਹੁਣ, ਪਾ ਲਾ ਚੱਪਲਾਂ।
ਅਸਲ 'ਚ ਮੈਂ ਮੈਨੂੰ ਇਹ ਚੀਜ਼ ਨਹੀਂ ਕਹਿਣੀ ਚਾਹੀਦੀ ਹੈ ਨਾ ਵੀ ਜਿਹੜਾ ਆਪਦੇ ਆਪ ਨੂੰ ਬੁੜਾ ਸਮਝਦਾ ਉੱਧਰ ਦੀ ਆ ਜਾ।
ਹੁਣ ਫਿਰ ਸਾਰੀ ਇੱਧਰ ਨੂੰ ਆਉਣਗੇ।
ਫਿਰ ਚੈਲੰਜ ਲੈ ਲੈ, ਐਕਸੈਪਟ ਕਰ। ਹਾਂ।
ਅੱਗੇ ਨਾ ਜਾਏ ਬਾਹਲਾ। ਬਾਕੀ ਸਭ ਲੱਗਦਾ ਹੀ ਰਾਜਸਥਾਨ ਹੈਂ।
ਐ ਬਸ ਆਹ ਦੇਖ ਕੇ ਹੀ ਲੱਗਦਾ ਵੀ ਪਾਣੀ ਸੇਵ ਕਰਦੇ ਹੋ। ਸਾਡੇ ਵਾਲਾ ਇਹ ਕਨਸੈਪਟ ਨਹੀਂ ਨਾ ਹੈਗਾ, ਬਾਕੀ ਫਸਲਾਂ ਦੇਖ ਕੇ ਤਾਂ ਲੱਗਦਾ ਹੀ ਨਹੀਂ ਜੀ।
ਹਾਂਜੀ, ਆਹ ਵੇਖੋ ਟੀਸੀ ਵਾਲਾ ਬੇਰ, ਉਹ ਵੇਖੋ ਲਾਲ ਹੈ।
ਇਹਨੂੰ ਕਹਿੰਦੇ ਨੇ ਟੀਸੀ ਵਾਲਾ ਵੇਰ।
ਇਹਨੂੰ ਕਹਿੰਦੇ
ਸਹੀ ਗੱਲ ਹੈ।
ਕਿਹੜਾ ਜੀ?
ਆਹ ਵੇਖੋ ਪੂਰਾ ਲਾਲ
ਹੂੰ
ਤੇ ਆ।
ਲੈ ਕੇ ਤੁਹਾਨੂੰ ਵਿੱਚ ਹੁਣ ਆਉਣਾ ਵੀ ਉਹ ਤੁਹਾਡੇ ਅੰਦਰ ਜਾਂਦਾ ਜਾਂਦਾ। ਸਮਝ ਆਈ ਨਹੀਂ ਅੰਕਲ ਨੂੰ? ਮੈਂ ਤੈਨੂੰ ਸਮਝਾਉਂਗਾ ਬਾਅਦ ਚ। ਉਹ ਕਹਿੰਦੇ ਤੁਸੀਂ ਕੌੜੀ ਚੀਜ਼ ਹੱਥਾਂ 'ਤੇ ਖਾਂਦੇ।
ਦੇਖ ਕੇ ਸਾਰਾ ਹੋ ਗਿਆ ਨਾ। ਹਾਂਜੀ, ਫਿਰ ਉਹੋ ਜਿਹੇ ਟੌਪਿਕ ਹੁੰਦੇ, ਫਿਰ ਉਹੀ ਆਪਾਂ ਨੂੰ ਬਿਮਾਰੀਆਂ ਵੀ ਵੇਖ ਰਹੀਆਂ, ਸਾਰਾ ਕੁਝ ਵੇਖ ਰਿਹਾ।
ਹਾਂਜੀ ਹਾਂ।
ਤੇ ਐਟਲੀਸਟ ਬੱਚਿਆਂ ਨੂੰ ਆਪਾਂ ਹਨਾ ਹੌਲੀ ਹੌਲੀ, ਹੁਣ ਜਿਹੜੇ ਬਾਹਰ ਆ ਬੱਚੇ ਉਹ ਸਗੋਂ ਧਿਆਨ ਰੱਖ ਰਹੇ ਆ। ਘਰ ਵਾਲੇ ਥੋੜੇ ਆਏ ਆ ਹਲੇ ਵੀ, ਚ- ਉਹਨਾਂ ਨੂੰ ਛੂਟ ਮਿਲੇ ਤੇ ਉਹ ਪੂਰਾ ਚੱਕ ਲਓ ਚੱਕ ਲਓ ਕਰਦੇ, ਪਰ ਜਿਹੜੇ ਬੱਚੇ ਬਾਹਰ ਆ ਸਗੋਂ ਉਹ ਅਵੇਅਰ ਹੋ ਗਏ ਆ। ਘਰੋਂ ਬਾਹਰ ਨਿਕਲਣ ਤੋਂ ਬਾਅਦ ਹੀ ਪਤਾ ਲੱਗਦਾ ਨਾ ਘਰ ਦੀਆਂ ਵੈਲਿਊਜ਼।
ਇਹ ਜੀ ਸਾਰੇ ਪਿੱਤਲ ਦੇ ਭਾਂਡੇ ਹੈ।
ਪਿੱਤਲ ਦੇ, ਹਾਂਜੀ, ਉਹ ਪਿੱਤਲ ਦੇ ਸੀ।
ਹੂੰ ਛੰਨੇ, ਇਹ ਛੰਨੇ ਨੇ ਪਿੱਤਲ ਦੇ ਜੀ।
ਇੱਥੇ ਨਾ ਸਾਈਡ ਤੇ
ਗਲਾਸ, ਇਹ ਥਾਲੀਆਂ ਸਾਰੀਆਂ ਪਿੱਤਲ ਦੀਆਂ।
ਪਾਣੀ ਪੂਣੀ ਵਾਲਾ ਜਾਂ ਕੋਈ ਸਿਸਟਮ। ਹੂੰ ਪਾਣੀ ਵਾਲਾ ਵੀ ਲਿਆਉਂਦੇ।
ਇਹ ਕੀ ਹੈ?
ਇਹੀ ਪੁੱਛਣਾ ਜੀ, ਹਾਂਜੀ, ਇਹੀ ਪੁੱਛਣਾ।
ਇਹ
ਇਹ ਇਹ ਕੀ ਹੈ?
ਹਾਂਜੀ, ਇਹ ਫ੍ਰਿਜ।
ਇਹ ਵਾਲਾ? ਅੱਛਾ।
ਹਾਂ, ਤੇ ਜਿਵੇਂ ਮੱਖਣ, ਦੁੱਧ ਵਗੈਰਾ ਹਨਾ, ਫਿਰ ਗਰਮੀ ਚ ਉਹੀ ਹੁੰਦਾ ਕਿ ਹਾਂਜੀ।
ਠੀਕ ਹੈ ਜੀ, ਪਿਆ ਪਿਆ, ਹਾਂਜੀ। ਅਸੀਂ ਉਹੀ ਸੋਚ ਰਹੇ ਹਾਂ ਵੀ ਕੁਛ, ਮੈਂ ਕਿਹਾ ਕਿਤੇ ਪਾਣੀ ਉਹਦੇ ਵਾਲਾ ਵੀ ਜਿਵੇਂ ਮੀਂਹ ਵਾਲਾ ਜਾਂ ਕੋਈ ਲੈਂਦਾ।
ਨਹੀਂ, ਪਾਣੀ ਪੀਣ ਵਾਸਤੇ, ਹਾਂਜੀ, ਉਹ ਤਾਂ ਸਾਰਾ।
ਨਹੀਂ ਨਹੀਂ, ਫਰਿੱਜ, ਹਾਂਜੀ ਹਾਂ, ਉਹ ਤਾਂ ਵੈਸੇ।
ਹਾਂਜੀ, ਬਸ ਮੈਂ ਰੱਖਦੀ ਹਾਂ।
ਆ ਵੀ ਦੇਖ ਲਓ, ਡਰਮ ਦਾ ਕੱਟ ਕੇ ਨਾ ਚਿਮਨੀ।
ਆਹ ਪਰ ਸਾਰਾ ਸਮਾਨ ਬਸ।
ਹੂੰ ਡਰਮ ਕੱਟ ਕੇ ਚਿਮਣੀ ਬਣਾਈ
ਢੋਲ ਦੀ ਬੜਾ, ਹਾਂਜੀ, ਚਿਮਨੀ
ਦੋ ਮਿੰਟ ਰੁਕ ਜਾ,
ਹੋਈ ਹੈਗੀ।
ਬਣਾਈ ਹੋਈ ਹੈ।
ਮੈਂ ਨਾ ਸਮਾਨ ਅਹ, ਇੱਕ ਮਿੰਟ ਰੱਖਾਂ ਥਾਲੀਆਂ ਵਗੈਰਾ।
ਨਾਨੀ ਦੇ ਚੁੱਲ੍ਹੇ ਬਣਾਉਂਦੇ ਸੀ ਮੇਰੇ ਨਾਨੀ ਜੀ, ਬਣਾ ਕੇ ਨਾ ਚੁੱਲ੍ਹੇ ਵਿੱਚ ਜਦੋਂ ਮੌਕਾ ਕੱਢਿਆ ਹੁੰਦਾ ਸੀ ਉੱਪਰ ਪਿੱਛੇ ਉਹ ਸੇਕਦੇ ਆ।
ਇਹ ਸੱਚੀ ਬੜੀ ਵਧੀਆ ਚੀਜ਼ ਬਣੀ,
ਇਹ ਚੁੱਲ੍ਹਾ
ਹਾਂਜੀ, ਪੱਕੀ ਹੈ।
ਪਰ ਅਸੀਂ ਬਹੁਤ ਘੱਟ ਯੂਜ਼ ਕਰ ਰਹੇ ਹਾਂ ਇਹਨੂੰ, ਕਿਉਂਕਿ ਆਪਾਂ ਜੋ
ਹਾਂਜੀ ਹਾਂ।
ਕੀ ਹੈ ਚੁੱਲ੍ਹਾ ਇਹ?
ਬੈਠਣ ਵਾਲਾ ਤਾਂ ਬਾਹਰ ਹੀ ਚੁੱਲ੍ਹਾ ਹੁੰਦਾ।
ਪਰ ਹਾਂਜੀ ਹਾਂ, ਚੁੱਲ੍ਹਾ ਜੀ।
ਹਾਂਜੀ। ਹਾਂਜੀ, ਚੁੱਲ੍ਹਾ।
ਹੂੰ
ਇਹ ਕੋਲਿਆਂ ਨਾਲ ਠੀਕ ਰਹਿੰਦਾ ਵਾ।
ਹਾਂਜੀ ਹਾਂ।
ਅੱਛਾ ਜੀ, ਕੋਲਿਆਂ ਨਾਲ ਚੱਲਣਾ।
ਹੂੰ।
ਹੂੰ
ਇੱਕ ਮਿਕਸੀ ਵੀ ਰੱਖਣੀ ਦੋ।
ਦੋਨੋਂ ਰੋਟੀ
ਅੱਛਾ
ਅਸੀਂ ਸਾਡੇ ਕੋਲ ਆਪਸ਼ਨ ਆਈ, ਅਸੀਂ ਕਲਿੱਕ ਕਰ ਲਈ ਨਾਲ ਦੀ ਨਾਲੇ।
ਅੱਛਾ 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 ਅੱਛਾ, ਇਹ ਆਪਸ਼ਨ ਤੁਹਾਡੇ ਕੋਲ ਹੈਗੀ ਸੀਗੀ।
ਸਾਡੇ ਕੋਲ ਆਪਸ਼ਨ ਬਾਅਦ ਚ ਆਈ ਹੈ, ਅਸੀਂ ਫਾਇਦਾ ਚੱਕ ਲਿਆ।
ਹੂੰ
ਪਹਿਲਾਂ ਉੱਥੇ ਬੈਠੇ ਸੀ, ਕਹਿੰਦੇ ਤੁਸੀਂ ਉਰੇ ਆ ਗਏ। ਮੈਂ ਕਿਹਾ ਸਾਨੂੰ ਆਪਸ਼ਨ ਵਧੀਆ ਦਿਖੀ, ਅਸੀਂ ਇੱਧਰੋਂ ਆ ਗਏ।
ਹਨੇਰਾ ਨਹੀਂ ਰੋਕਦਾ। ਰੱਖਣ ਦਾ ਹਾਂ, ਵਧੀਆ ਸਿਸਟਮ।
ਕਾੜਾ ਪਿਆ ਜ਼ਿਆਦਾ ਦਿੱਕਤ ਆ ਗਈ।
ਇਹ ਤਾਂ ਮੈਂ ਵੈਸੇ ਹੀ ਲੈ ਲੈਣਾ।
ਹੂੰ ਹਿੰਮਤ ਨਾਲ ਤੈਂ ਚੜਿਆ ਹੋਣਾ।
ਚਲੋ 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 ਚਲੋ, very good, very good, very good. ਚੜ ਕੇ, ਚੜ ਕੇ, ਚੜ ਕੇ, ਚੜ ਕੇ, ਚੱਲ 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 ਚੱਲ, ਚੜ ਕੇ,
ਆ ਗਈ
ਉਹ ਮੂਹਰੇ ਉਹ ਮੂਹਰੇ ਦੇਖ ਪੁੱਤ,
ਪ੍ਰਬਲ, ਆ ਗਈ।
ਚੜ ਗਏ, ਚੜ ਗਏ, ਚੜ੍ਹ ਸਿੱਧੀ ਚੱਲ ਚੱਲ ਚੱਲ,
ਸਿੱਧੀ ਸਿੱਧੀ ਸਿੱਧੀ।
ਉਧਰ ਨੂੰ ਹੋ ਜਾ।
Very good, very good.
ਲੈ ਬਣ ਗਈ ਗੱਲ, ਪਹੁੰਚ ਗਈ ਬਸ।
ਲੈ ਬਈ ਲੈ, ਕਾਮਯਾਬ ਹੋ ਗਏ ਵੀ, ਕਾਮਯਾਬ।
ਚੱਲ ਹੁਣ ਤੂੰ ਖੜੀ ਹੋ ਜਾ ਚਾਹੇ, ਹੁਣ ਨਹੀਂ ਗਿਰਦੀ।
ਖੜੀ ਹੋ ਜਾ। ਹਾਂ, ਹੁਣ ਨਹੀਂ ਮੂਹਰੇ ਨੂੰ, ਹਾਂ, ਮੂਹਰੇ ਨੂੰ, ਮੂਹਰੇ ਨੂੰ ਟਿਲਟ ਹੋ ਜਾ।
ਗਿਰਨ ਵਾਲਾ ਕੰਮ ਲੰਘ ਗਿਆ,
ਹਾਂ
ਲੰਘ ਗਿਆ। ਬਾਡੀ weight ਮੂਹਰੇ ਨੂੰ ਰੱਖ।
ਹਾਂ, ਚਲੋ ਜੀ।
ਮੈਂ ਜਵਾਕਾਂ ਨੂੰ ਇੱਥੇ ਇੱਕ ਘੰਟਾ ਕਰਾਉਣਾ ਜੀ ਆਹ ਸਾਰਿਆਂ ਨੂੰ, ਤੇ ਛੁੱਟੀਆਂ ਛਾਟੀਆਂ ਹੁਣ ਆਉਂਦੇ ਆ।
ਹੂੰ ਹੂੰ
ਉਹ ਉੱਥੇ ਐਕਸਰਸਾਈਜ਼ ਕਰਦੇ ਆ ਪਿੱਛੇ ਪਰਾਂ ਡਿੱਗੀ ਜੀ ਹੈਗੀ ਆ।
ਹੂੰ
ਪੂਰਾ ਇਹਨਾਂ ਦਾ ਵੀ ਅਚਾਰ ਪੈਂਦਾ ਜੀ।
ਕਿਆ ਨਾ, ਹਾਂਜੀ
ਹੈਂ, ਇਹ ਜੋੜਾਂ ਵਾਸਤੇ ਬਹੁਤ ਚੰਗੇ ਹੁੰਦੇ ਤੁੱਕਿਆਂ ਦਾ ਅਚਾਰ ਜਿਹੜਾ
ਹਾਂ
ਜੀ।
ਜੁਆਇੰਟ ਪੇਨ ਵਾਸਤੇ।
ਆ ਕਬਲ,
ਪਰ ਐਤਕੀ ਫਲ ਹੈ ਨਹੀਂਗਾ ਕਿੱਕਰਾਂ ਦਾ।
ਹੂੰ
ਹੁਣ ਤੁਸੀਂ ਕਿੱਕਰ ਦੀ ਇੱਕ ਮੈਂ ਤੁਹਾਨੂੰ ਐਸੀ ਹੈਰਾਨੀ ਵਾਲੀ ਗੱਲ ਦੱਸਦਾ, ਤੁਸੀਂ ਵੇਖੋ ਵੀ ਇਹਦੇ ਇਸ ਲੈਵਲ ਦੇ ਉੱਤੇ ਕੰਡਾ ਹੈਗਾ ਕੋਈ? ਇੱਥੇ ਕੋਈ ਕੰਡਾ ਹੈਗਾ?
ਦੋਨੇ ਹੱਥ ਮਜ਼ਾ ਬੜਾ ਆਇਆ।
ਠੀਕ ਆ, ਇੱਥੇ ਆ ਇਹਦੇ ਥੱਲੇ ਹੈਗੇ ਆ, ਉਹ ਉੱਥੇ ਵੇਖੋ ਤੁਸੀਂ ਉੱਤੇ ਤੁਹਾਨੂੰ ਕੋਈ ਕੰਡਾ ਮਤਲਬ ਰੇਅਰ ਵਿਖੂਗਾ, ਕੋਈ ਟਾਵਾਂ ਟਾਵਾਂ।
ਹੂੰ ਹਾਂ ਹਾਂ
ਤੇ ਤੁਸੀਂ ਥੱਲੇ ਵੇਖੋ ਇਹਦੇ, ਤਾਂ ਕਿ ਕੋਈ ਇਹਨੂੰ ਹਾਰਮ
ਹੂੰ
ਛੇੜੇ।
ਕਿਹੜੇ
ਨਾ ਕਰੇ। ਹਾਂ, ਮਤਲਬ ਇਹਨੂੰ ਛੇੜੇ ਨਾ, ਇਹਨੂੰ ਤੋੜੇ ਨਾ ਕੋਈ ਬੰਦਾ ਜਾਨਵਰ।
ਉਹਨੇ ਆਪਣੀ ਸੇਫਟੀ ਕਰੀ ਹੋਈ ਆ।
ਆਪਦੀ ਸੇਫਟੀ ਵੇਖੋ ਕਿਵੇਂ ਕੀਤੀ ਹੋਈ ਕੰਡਿਆਂ ਨਾਲ।
ਹੂੰ
ਜਿੰਨੇ ਵੀ ਤੁਹਾਨੂੰ ਮਤਲਬ ਰੇਗਿਸਤਾਨ ਦੇ ਵਿੱਚ ਜਿੰਨੇ ਵੀ ਮਤਲਬ ਟਿੱਬਿਆਂ 'ਚ ਜਿਹੜਾ ਵੀ ਦਰਖਤ ਵਿਖੂਗਾ, ਕਿੱਕਰ ਹੋ ਗਈ, ਜੰਡ ਹੋ ਗਿਆ, ਬੇਰੀ ਹੋ ਗਈ, ਬੇਰੀ ਦੇ ਵੀ ਇੱਕ ਲੈਵਲ ਦੇ ਉੱਤੇ ਜਿਵੇਂ ਐ ਸਾਈਡ ਦੇ ਉੱਤੇ ਕੰਡੇ ਹੋਣਗੇ, ਉਸ ਤੋਂ ਉੱਤੇ ਕੰਡੇ ਨਹੀਂ ਹੋਣਗੇ ਜੰਡ ਦੇ ਵੀ, ਕਿੱਕਰ ਦੇ ਵੀ।
ਉਸ ਤੋਂ ਬਾਅਦ ਖਤਮ। ਹੂੰ ਹੂੰ
ਮਤਲਬ ਐ ਕੁਦਰਤ ਨੇ ਮਤਲਬ ਇਹਨਾਂ ਨੂੰ ਵੇਖੋ ਆਪਦੀ ਪ੍ਰੋਟੈਕਸ਼ਨ ਬਣਾਈ।
ਆਪਣੇ ਆਪ ਨੂੰ ਸੇਫ ਕਰਿਆ ਹੋਇਆ।
ਦਾਤਣ ਜਿੰਨੀਆਂ ਮਰਜ਼ੀ ਦਾਤਣ ਕਰੋ। ਇਹ ਹੁਣ ਤਾਂ ਉਹ ਕੈਂਚੀ ਚਾਹੀਦੀ ਕਟਾਈ ਵਾਲੀ। ਪਹਿਲੋਂ ਬੁੜੇ ਕਿਵੇਂ ਤੋੜਦੇ ਹੋਣਗੇ ਹੈਂ। ਜਿਹੜਾ ਆਪਾਂ ਜਿਵੇਂ ਸੋਪ ਦੀ ਆਪਾਂ ਕੱਲ ਗੱਲ ਕਰਦੇ ਸੀ, ਤੇ ਇੱਕ ਤਾਂ ਆਪਾਂ ਜਿਹੜੀ ਗੱਲ ਕੀਤੀ ਆ ਉਹਦੀ ਵੇਸਣ ਵਗੈਰਾ ਦੀ, ਜਿਵੇਂ ਬਟਨਾ ਵਗੈਰਾ, ਉਸ ਤੋਂ ਵੀ ਹੋਰ ਵੀ ਜ਼ਿਆਦਾ ਵਧੀਆ ਚੀਜ਼ ਕਹਿ ਲਓ, ਜਾਂ ਕਦੇ ਆਪਣਾ ਜੀਅ ਕਰੇ ਤਾਂ ਆਪਾਂ ਵੀ ਯੂਜ਼ ਕਰ ਸਕਦੇ ਹਾਂ, ਜਿਵੇਂ ਐਲੋਵੇਰਾ ਇਹ। ਸੋ ਇਹਦੀਆਂ ਕਈ ਵੈਰਾਈਟੀਜ਼ ਹੈਗੀਆਂ, ਜਿਨ੍ਹਾਂ ਚੋਂ ਮਤਲਬ ਕੁਛ ਇੱਕ ਆਪਾਂ ਯੂਜ਼ ਕਰਦੇ ਹਾਂ, ਕੁਛ ਨਹੀਂ। ਹੁਣ ਆ ਤੁਸੀਂ ਵੇਖੋ ਵੀ ਜੇ ਆਪਣੇ ਇਹ ਘਰੇ ਲੱਗਿਆ ਹੋਵੇ ਤਾਂ ਮੈਂ ਤੁਹਾਨੂੰ ਬਹੁਤ ਈਜ਼ੀ ਤਰੀਕਾ ਦੱਸਦਾ ਵੀ ਕਿਵੇਂ ਯੂਜ਼ ਕਰਨਾ।
ਜਿਵੇਂ ਆਪਾਂ ਤੋੜਿਆ, ਮੈਂ ਤਾਂ ਆਪਦੇ ਤੇ ਕਿਵੇਂ ਯੂਜ਼ ਕਰਦਾ, ਜਿਵੇਂ ਹੁਣ ਤੁਹਾਡੀ ਦਾੜੀ ਦੇ ਵਿੱਚ ਵਾਲ ਚਿੱਟੇ ਹੈਗੇ ਹਨਾ, ਹੁਣ ਜੇ ਮੈਂ ਸੋਪ ਨਹੀਂ ਯੂਜ਼ ਕਰਦਾ ਤੇ ਮੈਂ ਤਾਂ ਹੁਣ ਜਿਵੇਂ ਕੱਲ੍ਹ ਹੀ ਯੂਜ਼ ਕੀਤਾ ਇਹ ਐਲੋਵੇਰਾ, ਤੇ ਚਾਰਾਂ ਪੰਜਾਂ ਦਿਨਾਂ ਬਾਅਦ ਤੁਸੀਂ ਕੀ ਕਰਨਾ ਵੀ ਇਹਨੂੰ ਹੁਣ ਆਪਾਂ ਤਾਂ ਤੁਰੇ ਜਾਂਦੇ ਜਿਵੇਂ ਖੇਤ 'ਚ ਹੀ ਆਪਣੇ ਲੱਗਿਆ ਹੋਇਆ, ਤੁਰੇ ਜਾਂਦੇ ਇਹਨੂੰ ਐਵੇਂ ਤੋੜਿਆ। ਆਹ ਦੇਖੋ ਮਾੜਾ ਜਿਹਾ ਨੇੜਿਓਂ ਵਿਖਾਇਆ ਜੀ, ਆਹ ਸਿਰਫ ਜਿਵੇਂ ਇੰਨੇ ਕੁ ਨਹੁੰ ਨਾਲ ਹੀ ਆਪਾਂ ਇਹਨੂੰ ਨਾ ਐਂ ਕੱਟ ਲੈਣਾ ਜੀ। ਆਹ ਵੇਖੋ, ਆਹ ਖੁੱਲ੍ਹ ਗਿਆ
ਜੀ।
ਇੱਧਰੋਂ, ਕੁਛ ਵੀ ਨਹੀਂ ਟਾਈਮ ਲੱਗਦਾ ਇਹਦੇ ਤੇ। ਐਂ ਲਾ ਲਿਆ ਜੀ ਤੇ ਉੱਤੋਂ ਉੱਤੋਂ ਜਿਵੇਂ ਇਹਨੂੰ ਸਾਰੇ ਨੂੰ ਛਿੱਲ ਲੈਣਾ ਐਵੇਂ। ਹੁਣ ਆਹ ਕਿੰਨਾ ਕੁ ਟਾਈਮ ਲੱਗਿਆ ਜੀ ਇਹਨੂੰ, ਠੀਕ ਆ। ਹੁਣ ਤੁਸੀਂ ਆਹ ਜਿਹੜਾ ਵੇਖ ਰਹੇ ਹੋ ਇਹਨੂੰ ਸਾਰੇ ਨੂੰ ਫਿਰ ਕੀ ਕਰਨਾ ਜੀ, ਹੁਣ ਆਹ ਕਿੰਨੀਆਂ ਜਿਵੇਂ ਲਾਲਾਂ ਜਿਹੀਆਂ ਨਿਕਲਣ ਲੱਗੀਆਂ ਨਾ, ਆਹ ਸਾਰਾ ਜਿਹੜਾ ਇਹਨੂੰ ਐਵੇਂ ਮਲ ਲੈਣਾ।
ਹੂੰ
ਮਲ ਕੇ ਵੀ ਹੁਣ ਜਿਵੇਂ ਮੈਂ ਚਲੋ ਹੁਣ ਮੈਂ ਯੂਜ਼ ਨਹੀਂ ਕਰ ਰਿਹਾ, ਵੀ ਜਿਵੇਂ ਘਰੇ ਜਾ ਕੇ ਤਾਂ ਤੁਸੀਂ ਇਹਨੂੰ ਵਾਸ਼ ਕਰ ਲਓ ਤੇ ਇਹਨੂੰ ਵਾਲ ਐਨ ਮਤਲਬ ਐਵੇਂ ਕੋਈ ਸ਼ੈਂਪੂ ਨਹੀਂ ਨਿਖਾਰ ਸਕਦਾ, ਕੋਈ ਕਿਸੇ ਤਰ੍ਹਾਂ ਦਾ ਸਾਬਣ ਨਹੀਂ ਨਿਖਾਰ ਸਕਦਾ, ਜਿੰਨਾ ਇਹਨੇ ਮਤਲਬ ਵਾਲ ਜਿਹੜੇ ਆ ਇਹਨੂੰ ਵਾਈਟ ਜਿਹੜੇ ਆ ਸਾਫ਼ ਕਰ ਦੇਣੇ, ਉਹਦੇ ਚ ਚਿੱਟੇ ਹੋ ਜਾਣੇ ਜੀ।
ਹੂੰ
ਤੇ ਕਿੰਨਾ ਈਜ਼ੀ ਆ।
ਹੂੰ
ਤੇ ਘਰੇ ਤੁਸੀਂ ਆਪਦੇ ਗਰੋ ਕਰ ਲਓ, ਜਾਂ ਇਹਨੂੰ ਤਾਂ ਜੇ ਤੁਸੀਂ ਆਪਾਂ ਸਿੱਟ ਵੀ ਦਈਏ ਨਾ ਕੁਆਰ ਨੂੰ, ਵੀ ਐਲੋਵੇਰਾ ਏਡੀ ਢੀਠ ਚੀਜ਼ ਆ, ਇਹਨੇ ਉੱਥੇ ਹੀ ਜੜ੍ਹਾਂ ਫੜ ਲੈਣੀਆਂ।
ਉੱਥੇ ਹੀ ਜੜ ਫੜ
ਸੋ ਕਿਤੇ ਹੀ ਲਾ ਦਿਓ ਤੁਸੀਂ ਭਾਵੇਂ ਇਹਨੂੰ।
ਇਹ ਡੈਂਡਰਫ ਵੀ ਖਤਮ ਕਰਦਾ ਜੀ।
ਡੈਂਡਰਫ ਜੇ ਰੈਗੂਲਰ ਤੁਸੀਂ ਯੂਜ਼ ਕਰੋਗੇ ਤਾਂ ਲਾਹੇਵੰਦ ਤਾਂ ਹੈ ਹੀ ਜੀ ਚੀਜ਼ਾਂ, ਤੇ ਆਪਣੇ ਜਿਹੜੇ ਪੋਰਸ ਆ ਇਹਨਾਂ ਦੇ ਰਾਹੀਂ ਇਹ ਅੰਦਰ ਜਾ ਕੇ ਆਪਣੇ ਅਸਰ ਵੀ ਕਰੂਗਾ। ਖਾਣ ਦੀ ਜੇ ਤੁਹਾਨੂੰ ਖਾਣ ਨੂੰ ਨਹੀਂ ਵੀ ਜੀ ਕਰਦਾ, ਇੰਨਾ ਟੇਸਟੀ ਨਹੀਂ ਹੁੰਦਾ, ਤਾਂ ਤੁਸੀਂ ਇਹਨੂੰ ਲਾ ਲਿਆ ਤੇ ਇੱਕ ਤਰ੍ਹਾਂ ਦਾ ਸਮਝ ਲਓ ਖਾ ਹੀ ਲਿਆ ਇਹਨੂੰ।
ਹੂੰ
ਜੀ।
Okay sir.
ਮਲਣ ਵਾਲਾ ਕੰਮ ਬੰਦ ਕਰ।
ਬੰਦ ਤਾਂ ਕਰਨਾ।
ਚਲੋ ਜੀ, ਅਗਲੀ ਅਗਲੀ ਸਵਾਰੀ। ਚਲੋ ਫਿਰ ਮਾਰ ਛਾਲ ਮਾਰੋ। ਇਹ ਵੀ ਗੱਲ।
ਇਹ ਇਹਦਾ ਪਰਫੈਕਟ ਜਿਹੜਾ ਹੈਗਾ ਨਾ।
ਹੂੰ
ਆ ਜਾ, ਆ ਜਾ, ਆ ਜਾ, ਆ ਜਾ, ਆ ਜਾਓ, ਕਰ ਲਓ ਟਰਾਈ।
ਨਹੀਂ ਸੱਚੀ ਮੈਂ
ਬੈਲੈਂਸ ਵਾਲਾ ਤਾਂ ਕੋਈ ਮਸਲਾ ਹੀ ਨਹੀਂ।
ਬਾਹਰ ਨਹੀਂ ਲੱਗਦਾ ਐ ਤੇ ਭਾਬੀ ਜੀ ਡਿੱਗੇ ਹੋਏ ਆ ਜੀ।
ਲੱਗਦਾ ਹੀ ਹੈ ਜੀ, ਪਰ ਡੇਗਦੀ ਨਹੀਂ, ਕੁਛ ਨਹੀਂ ਕਰਦਾ।
ਨਹੀਂ, ਖਾਸਾ ਉੱਚਾ ਵੀ ਡਿੱਗੂ, ਅਗਲੇ ਨੂੰ ਪਤਾ ਵੀ ਧੌਣ ਧੂਣ ਕੋਈ ਨਾ ਕੋਈ ਤਾਂ ਤੋੜ ਹੀ ਦਊ।
ਛੋਟੇ ਹੁੰਦੇ ਤਾਂ ਕੱਟੀਆਂ ਬੱਚੀਆਂ ਤੇ ਵੀ ਬਹਿ ਜਾਂਦੇ ਸੀ ਘੁੜਸਵਾਰੀ ਦਾ ਸ਼ੌਂਕ ਪੂਰਾ ਕਰਨ ਹੈ ਜੀ।
ਛੋਟੇ ਹੁੰਦਿਆਂ ਦਾ ਤਾਂ ਹੀ।
ਉਹਦੇ ਨਾਲ ਕਿੰਨਾ ਟਾਈਮ ਨਿਕਲਦਾ।